ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਹਾਂਜੀ ਵੀਰ ਜੀ, ਬਹੁਤ ਹੀ ਖੁਸ਼ੀ ਦੀ ਗੱਲ ਆ, ਸੱਚ ਦੀ ਜਿੱਤ ਹੋਈ ਆ ਤੇ ਭਾਨਾ ਸਿੱਧੂ ਬਾਈ ਨੂੰ ਜ਼ਮਾਨਤ ਮਿਲ ਗਈ ਆ ਤੇ ਬਾਈ ਇੱਕ ਅੱਧੇ ਦਿਨ ਦੇ ਵਿੱਚ ਬਾਹਰ ਆ ਜਾਊਗਾ। ਤੇ ਬਹੁਤ ਹੀ ਦਿਲੋਂ ਧੰਨਵਾਦ ਆ ਵਕੀਲ ਸਾਹਿਬ ਦਾ, ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ। ਤੇ ਬਾਈ ਖਾਸ ਕਰਕੇ ਲੱਖੇ ਸਿਧਾਣੇ ਨੂੰ ਮੈਂ ਵਧਾਈ ਦਿੰਦਾ ਗਾ ਤੇ ਬਾਈ ਭਾਨੇ ਸਿੱਧੂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੇ ਆਖਰਕਾਰ ਸੱਚ ਦੀ ਜਿੱਤ ਹੀ ਹੋਈ ਤੇ ਇਹ ਤਾਂ ਬਾਈ ਹੋਣਾ ਹੀ ਸੀ। ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਵੀ ਭਾਨੇ ਸਿੱਧੂ ਨੇ ਐਂ ਕਰਤਾ, ਜਿਉਂ ਕਰਤਾ, ਫਲਾਨਾ ਕਰਤਾ, ਢਿਮਕਾ ਕਰਤਾ। ਯਾਰ, ਇੱਕ ਸੋਚਣ ਵਾਲੀ ਗੱਲ ਆ, ਜਿਹੜਾ ਬੰਦਾ ਫੇਸਬੁੱਕ ਤੋਂ ਜਾਂ YouTube ਤੋਂ ਇੰਨੇ ਇੰਨੇ ਪੈਸੇ ਕਮਾ ਰਿਹਾ ਲੱਖਾਂ ਦੇ ਹਿਸਾਬ ਨਾਲ, ਉਹ 10,000 ਰੁਪਇਆ ਕਿਉਂ ਮੰਗੂਗਾ? ਨਾਰਮਲ ਜਿਹੀ ਗੱਲ ਆ। ਤੇ ਪਹਿਲਾਂ ਮੈਂ ਤੁਹਾਨੂੰ ਖੁਸ਼ਖਬਰੀ ਜਿਹੜੀ ਵਕੀਲ ਸਾਹਿਬ ਨੇ ਦਿੱਤੀ ਹੈ ਨਾ, ਉਹ ਤੁਹਾਨੂੰ ਮੈਂ ਸੁਣਾ ਦਿਆਂ, ਤੇ ਤਾਂ ਕਿ ਵੀਡੀਓ ਬਈ ਦੇਖਦੇ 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 ਸ਼ੇਅਰ ਕਰ ਦਿਆ ਕਰੋ। ਇਹ ਬਹੁਤ ਵਧੀਆ ਗੱਲ ਆ, ਬਹੁਤ ਗੁੱਡ ਨਿਊਜ਼ ਆ ਸੁਬਾਹ ਸੁਬਾਹ ਦੀ ਤੁਹਾਨੂੰ ਮੈਂ ਦੇ ਰਿਹਾ ਜਿਹੜੀ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਮੈਂ ਵੀਡੀਓ ਲਾਉਣਾ ਨਾਲ, ਸੁਣਿਓ, ਫਿਰ ਕਰਦੇ ਹਾਂ ਗੱਲ ਆਪਾਂ।
ਮੁਕੱਦਮਾ ਨੰਬਰ 54 ਨੰਬਰ, ਡਿਵੀਜ਼ਨ ਨੰਬਰ 7 ਲੁਧਿਆਣਾ ਨੇ 20/1/24 ਨੂੰ ਭਾਨਾ ਸਿੱਧੂ ਦੇ ਖਿਲਾਫ ਝੂਠਾ ਦਰਜ ਕੀਤਾ ਸੀ, ਜਿਹੜਾ ਕਿ ਇੰਦਰਜੀਤ ਕੌਰ ਵੱਲੋਂ ਦਰਜ ਕਰਵਾਇਆ ਗਿਆ ਸੀ। ਜੱਜ ਸਾਹਿਬ ਨੇ ਬਹਿਸ ਸੁਣਨ ਤੋਂ ਪਹਿਲਾਂ ਜੁਡੀਸ਼ੀਅਲ ਭੇਜ ਦਿੱਤਾ। ਅੱਜ ਉਹਦੀ ਜ਼ਮਾਨਤ ਕਰ ਦਿੱਤੀ ਗਈ ਹੈ, ਜਿਹੜੀ ਕਿ 50,000 ਵਨ ਸ਼ੋਰਟੀ ਆ।
ਇੱਕ ਸ਼ੋਰਟੀ, ਕਿੰਨੀਆਂ ਸ਼ੋਰਟੀਆਂ ਉਹਦੇ ਵਿੱਚ ਰੱਖੀਆਂ ਗਈਆਂ?
ਇੱਕ ਸ਼ੋਰਟੀ ਦਿੱਤੀ ਆ ਉਹਦੇ ਚ।
ਅੱਛਾ ਜੀ।
ਪਰ ਇਹ ਗੱਲ ਜ਼ਿਕਰਯੋਗ ਆ ਕਿ ਇਹਦੇ ਵਿੱਚ ਇੰਦਰਜੀਤ ਕੌਰ ਜਿਹੜੀ ਮੁਦਈ ਆ, ਉਹਦੇ ਖਿਲਾਫ ਪਹਿਲਾਂ ਵੀ ਮੁਕੱਦਮਾ ਨੰਬਰ 140 ਮਿਤੀ 24/6/20, ਧਾਰਾ 420, 13 ਇਮੀਗ੍ਰੇਸ਼ਨ ਐਕਟ, ਥਾਣਾ ਡਿਵੀਜ਼ਨ ਨੰਬਰ 8 ਵਿੱਚ ਦਰਜ ਆ।
ਤੇ ਮਾਨ ਸਾਹਿਬ, ਪਹਿਲਾਂ ਵੀ ਉਹਦੇ ਤੇ ਕੋਈ ਲਾਇਸੈਂਸ ਨਾ ਹੋਣ ਦੇ ਆਰੋਪ ਲੱਗੇ ਸੀਗੇ ਤੇ ਜਿਹੜੀ 420 ਦੀ FIR, ਫਿਰ ਇਦਾਂ ਦੇ ਜਿਹੜੇ ਇਮੀਗ੍ਰੇਸ਼ਨ ਵਾਲੇ ਉਹ ਲੁਧਿਆਣਾ ਵਿੱਚ ਠੱਗੀ ਕਰਦੇ, ਭਾਨਾ ਸਿੱਧੂ ਉਹਨਾਂ ਦੇ ਖਿਲਾਫ ਬੋਲਦਾ, ਲੱਗਦਾ ਨਹੀਂ ਇਹ ਪੋਲੀਟੀਕਲ ਸ਼ੈਲਟਰ 'ਚ ਪਰਚਾ ਹੋਇਆ ਸੀਗਾ?
ਜਿਹੜੀ ਇੰਦਰਜੀਤ ਕੌਰ ਆ, ਇਹਦੇ ਕੋਲੇ ਕੋਈ ਲਾਇਸੈਂਸ ਨਹੀਂ। ਇਹਨੇ ਦਫ਼ਤਰ ਖੋਲ੍ਹਿਆ ਸੀ ਲੁਧਿਆਣਾ ਬਾਹਰ ਭੇਜਣ ਦੇ ਸੰਬੰਧ ਵਿੱਚ, ਪਰੰਤੂ ਲੋਕਾਂ ਤੋਂ ਕਾਫੀ ਪੈਸੇ ਲੈ ਕੇ ਉਹ ਦਫ਼ਤਰ ਬੰਦ ਕਰ ਚੁੱਕੀ ਹੈ। ਇੱਕ ਮੁਕੱਦਮਾ ਉਹਦੇ ਖਿਲਾਫ 220 ਨੰਬਰ 30/11/19 ਨੂੰ ਦਰਜ ਹੋਇਆ, ਜਿਹੜਾ ਕਿ ਥਾਣਾ ਦਾਖਾ ਵਿੱਚ ਸੰਤੋਖ ਸਿੰਘ ਨੇ ਦਰਜ ਕਰਾਇਆ। ਉਹ ਵੀ ਧਾਰਾ 420 ਤੇ 13 ਇਮੀਗ੍ਰੇਸ਼ਨ ਐਕਟ ਹੈ। ਪਹਿਲੇ ਮੁਕੱਦਮੇ ਵਿੱਚ ਵੀ ਨੀਅਰ ਅਬਾਊਟ 17 ਲੱਖ ਰੁਪਈਆ ਗਿਆ ਹੋਇਆ ਸੀ, ਸੈਕੰਡ ਮੁਕੱਦਮੇ ਦੇ ਵਿੱਚ 22 ਲੱਖ ਰੁਪਈਆ ਗਿਆ ਹੋਇਆ। ਇਸ ਤੋਂ ਬਿਨਾਂ ਹੋਰ ਵੀ ਮੁਕੱਦਮੇ ਦਰਜ ਆ, ਵੱਖ-ਵੱਖ ਸ਼ਹਿਰਾਂ ਤੋਂ ਵਿਅਕਤੀ ਜਿਹੜੇ ਤੇ ਇਹਨਾਂ ਨੇ ਠੱਗੀ ਮਾਰੀ ਆ ਉਹਨਾਂ ਦੇ ਨਾਲ। ਭਾਨਾ ਸਿੱਧੂ ਨੇ ਇਹਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ।
ਭਾਨਾ ਸਿੱਧੂ ਸਿਰਫ ਲੋਕਾਂ ਦੀ ਹੈਲਪ ਕਰਦਾ ਸੀ ਕਿ ਜਿਹੜੇ ਲੋਕਾਂ ਏਜੰਟਾਂ ਨੇ ਫਰਾਡ ਕੀਤਾ ਹੋਇਆ, ਉਹਨਾਂ ਤੋਂ ਪਬਲਿਕ ਦੇ ਪੈਸੇ ਦਵਾਉਂਦਾ ਸੀ। ਉਹਨੇ ਇਸ ਲੇਡੀ ਨੂੰ ਕਦੇ ਕੋਈ ਥ੍ਰੈਟ ਨਹੀਂ ਕੀਤਾ ਹੈਗਾ, ਨਾ ਇਹਦੇ ਖਿਲਾਫ ਮੁਕੱਦਮਾ 384 ਦਾ ਮੇਡ ਆਊਟ ਹੁੰਦਾ। ਕੋਈ ਵੀ ਮੁਕੱਦਮਾ ਜਦੋਂ ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਅਨੁਸਾਰ 7 ਸਾਲ ਤੋਂ ਸਜ਼ਾ ਘੱਟ ਵਾਲਾ ਦਰਜ ਹੁੰਦਾ, ਤਾਂ ਉਸ ਵਿੱਚ ਥਾਣੇਦਾਰ ਪਹਿਲਾਂ ਉਹਨੂੰ ਨੋਟਿਸ ਦਿੰਦਾ ਸੈਕਸ਼ਨ 41 ਏ ਦਾ, ਉਸ ਤੋਂ ਬਾਅਦ ਉਹਨੂੰ ਤਿੰਨ ਨੋਟਿਸ ਦੇਣ ਤੋਂ ਬਾਅਦ ਫਿਰ ਅਰੈਸਟ ਕਰਦਾ। ਪਰ ਇਸ ਮੁਕੱਦਮੇ ਵਿੱਚ ਮੁਕੱਦਮਾ 20/1/24 ਨੂੰ ਦਰਜ ਹੋਇਆ, ਸੇਮ ਡੇ ਉਹਨੂੰ ਘਰੋਂ ਲਿਆ ਕੇ ਅਰੈਸਟ ਪਾ ਦਿੱਤੀ, ਜਦੋਂ ਕਿ ਉਹਦੀ ਕੋਈ ਇਨਕੁਆਇਰੀ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਹੋਈ, ਕੋਈ ਸਬੂਤ ਤੱਥ ਕਲੈਕਟ ਨਹੀਂ ਕੀਤੇ।
ਮਤਲਬ ਪੋਲੀਟੀਕਲ ਸ਼ੈਲਟਰ 'ਚ ਹੋਇਆ, ਤੁਸੀਂ ਵੀ ਦੇਖਦੇ ਹੋ।
ਇਹ ਸਿਰਫ ਪੋਲੀਟੀਕਲ ਰੀਜ਼ਨਾਂ ਕਰਕੇ ਇਹਦੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਸਾਡੀ ਹੁਣ ਇਹੀ ਬਹਿਸ ਸੁਣਨ ਤੋਂ ਬਾਅਦ ਜੱਜ ਸਾਹਿਬ ਨੇ ਉਹਨਾਂ ਨੂੰ ਜ਼ਮਾਨਤ ਮਨਜ਼ੂਰ ਕਰ ਦਿੱਤੀ ਹੈ।
ਹੁਣ ਕਦੋਂ ਤੱਕ ਭਾਨਾ ਸਿੱਧੂ ਬਾਹਰ ਆ ਸਕਦਾ?
ਭਾਨਾ ਸਿੱਧੂ ਬੇਲ ਬਾਂਡ ਸਬਮਿਟ ਕਰਨ ਲੱਗੇ ਹੋਏ ਆ, ਮੇਬੀ ਕੱਲ੍ਹ ਤੱਕ ਬਾਹਰ ਆ ਜਾਊਗਾ।
ਮਤਲਬ ਕੱਲ੍ਹ ਤੱਕ ਲੋਕਾਂ ਦੇ ਘਰੇ ਫਿਰ ਆਪਣੇ ਘਰ ਸੰਗਤ ਦਰਸ਼ਨ ਲਈ ਉਹ ਬੈਠਣਗੇ ਲੋਕਾਂ ਦੇ।
ਇਹ ਤਾਂ ਹੁਣ ਭਾਨਾ
ਹਾਂਜੀ, ਵਕੀਲ ਸਾਹਿਬ ਨੇ ਸਾਰਾ ਚਿੱਠਾ ਖੋਲ੍ਹ ਕੇ ਰੱਖਤਾ ਵੀ ਕਿੱਦਾਂ ਉਹ ਲੇਡੀਜ਼ ਆ ਜਿਹਨੇ 10,000 ਰੁਪਏ ਦਾ ਆਰੋਪ ਲਗਾਇਆ, ਉਹ 'ਤੇ ਪਹਿਲਾਂ ਵੀ ਮੁਕੱਦਮੇ ਚੱਲਦੇ ਆ। ਅਤੇ ਇਹ ਵੀ ਸਾਡੇ ਨਾਲ ਵੀ ਫਰਾਡ ਹੋਇਆ ਗਾ, ਸਾਡੇ ਮੇਰੇ ਰਿਸ਼ਤੇਦਾਰ ਆ, ਉਹਨਾਂ ਨੇ ਫਰਾਡ ਹੋਇਆ, ਚੰਡੀਗੜ੍ਹ ਫਰਾਡ ਹੋਇਆ ਸੀਗਾ, 10 ਲੱਖ ਰੁਪਏ ਦੀ ਠੱਗੀ ਮਾਰੀ ਸੀ। ਅਤੇ ਬੜੀ ਮੁਸ਼ਕਲ ਨਾਲ ਅਸੀਂ ਉਹਨਾਂ ਦੇ ਤਰਲਾ ਮਿੰਨਤਾਂ ਕਰਕੇ ਨਾ, ਅਸੀਂ ਖੁਦ ਮੈਂ ਨਾਲ ਗਿਆ ਸੀ ਚੰਡੀਗੜ੍ਹ, ਮੋਹਾਲੀ, ਅਤੇ ਸਾਨੂੰ 10 ਲੱਖ ਰੁਪਈਆ ਸਾਡਾ, 9.5, 10 ਲੱਖ ਰੁਪਈਆ ਲਿਆ ਸੀ ਉਹਨਾਂ ਨੇ, ਅਤੇ ਸਾਨੂੰ 4 ਲੱਖ ਰੁਪਈਆ ਉਹਨਾਂ ਨੇ ਵਾਪਸ ਕੀਤਾ, ਸਿਰਫ 4 ਲੱਖ ਰੁਪਈਆ। ਅਤੇ 5.5 ਲੱਖ ਰੁਪਈਆ, 5 ਲੱਖ ਰੁਪਈਆ ਉਹਨਾਂ ਨੇ ਖਾ ਗਏ ਉਹ, ਵੀ ਉਹਨਾਂ ਦੀਆਂ ਫੀਸਾਂ ਸੀ, ਐਂ ਸੀ, ਫਲਾਣਾ ਢਿਮਕਾ ਸੀ। ਚਲੋ ਉਹ ਗੱਲਾਂ ਛੱਡੋ। ਅਤੇ ਬਾਕੀ ਇਹ ਜੋ ਬਾਈ ਭਾਨਾ ਸਿੱਧੂ ਕਰ ਰਹੇ ਆ ਨਾ, ਸਹੀ ਕਰ ਰਹੇ ਆ ਇਹਨਾਂ ਦੇ ਖਿਲਾਫ। ਅਤੇ ਕਿਉਂਕਿ ਇਹ ਫਿਰ ਵੀ ਪੈਸੇ ਵਾਲੇ, ਪਤਾ ਨਹੀਂ ਕਿੰਨੇ ਕਿੰਨੇ ਇਹਨਾਂ ਨੇ ਪੈਸੇ ਲਏ ਆ ਲੋਕਾਂ ਤੋਂ, ਠੀਕ ਆ। ਕਈ ਤਾਂ ਹੁਣ ਜਿਵੇਂ ਸਾਡੇ ਵਰਗੇ, ਤੁਹਾਨੂੰ ਮੈਂ ਆਪਦਾ ਕੇਸ ਦੱਸਿਆ ਗਾ ਵੀ ਚਲੋ ਯਾਰ ਕੀ ਲੈਣਾ ਕੇਸ ਕਰਕੇ, ਕਿੱਧਰ ਧੱਕੇ ਖਾਂਦੇ ਫਿਰਾਂਗੇ ਕੋਰਟਾਂ ਦੇ, ਕੋਰਟ ਕਚਹਿਰੀਆਂ ਦੇ, ਵੀ ਜਿੰਨੇ ਆਉਂਦੇ ਓਨੇ ਸਹੀ। ਇਹ ਜਾਂਦੇ ਜ਼ੋਰ ਦੀ ਲਾਸਟ ਵਿੱਚ ਕਹਿੰਦੇ ਪੱਗ ਹੀ ਸਹੀ, ਅਸੀਂ ਤਾਂ ਐਂ ਕਰਕੇ ਸਬਰ ਕਰ ਲਿਆ। ਅਤੇ ਹੁਣ ਪਤਾ ਨਹੀਂ ਕਿੰਨੇ ਕੁ ਇਹ ਸ਼ਿਕਾਰ ਹੁੰਦੇ ਆ ਯਾਰ। ਅੱਜ ਕੱਲ੍ਹ ਟ੍ਰੈਂਡ ਚੱਲਿਆ ਨਾ ਕੈਨੇਡਾ, ਕੈਨੇਡਾ, ਕੈਨੇਡਾ ਦਾ, ਅਤੇ ਬਾਈ ਉਹੀ ਕੰਮ ਕਰ ਰਿਹਾ ਸੀ ਸਿੱਧੂ, ਭਾਨਾ ਸਿੱਧੂ। ਹੁਣ ਜਿਹੜੇ ਬੰਦਿਆਂ ਦੇ ਪੈਸੇ ਦਵਾਏ ਆ ਬਾਈ ਨੇ, ਜਿਨ੍ਹਾਂ ਦੇ ਪੈਸੇ ਕਢਾਏ ਆ, ਉਹ ਤਾਂ ਬਾਈ ਦੀ ਸਪੋਰਟ ਦੇ ਵਿੱਚ ਆ, ਹੈਗੇ ਵੀ ਆ, ਕਰਨੀ ਵੀ ਚਾਹੀਦੀ ਆ, ਕਿਉਂਕਿ ਬਹੁਤ ਵਧੀਆ ਕੰਮ, ਨੇਕ ਕੰਮ ਕਰ ਰਿਹਾ ਬਾਈ। ਅਤੇ ਹੁਣ ਜਿਹੜੇ ਬੰਦੇ ਇਹਨਾਂ ਦੇ ਐਂਟੀ ਆ, ਹੁਣ ਜਿਨ੍ਹਾਂ ਨੇ ਪੈਸੇ ਖਾਧੇ ਆ, ਉਹ ਥੋੜ੍ਹੀ ਹਜ਼ਮ, ਉਹਨਾਂ ਨੂੰ ਗੱਲ ਹਜ਼ਮ ਨਹੀਂ ਹੋਣੀ ਇਹ ਕਿ ਬਾਈ ਭਾਨਾ ਸਿੱਧੂ ਰਿਹਾਅ ਹੋ ਗਿਆ।
ਤੇ ਬਾਈ ਸੱਚ ਦਾ ਸਾਥ ਦਿਆ ਕਰੋ ਯਾਰ ਸਾਰੇ, ਠੀਕ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਆ। ਤੇ ਬਾਈ ਲੱਖੇ ਸਿਧਾਣੇ ਨੂੰ ਫੇਰ ਇੱਕ ਵਾਰੀ ਵਧਾਈ ਦੇਣਾ ਚਾਹੁੰਦਾ। ਬਾਈ ਜੀ, ਤੁਹਾਨੂੰ ਬਹੁਤ ਬਹੁਤ ਵਧਾਈ ਤੇ ਬਾਈ ਭਾਨੇ ਸਿੱਧੂ ਨੂੰ ਬਹੁਤ ਬਹੁਤ ਵਧਾਈ। ਤੇ ਆਖਰਕਾਰ ਸੱਚ ਦੀ ਜਿੱਤ ਜੋ ਹੋਈ ਆ, ਇਹ ਤਾਂ ਹਮੇਸ਼ਾ ਹੀ ਹੁੰਦਾ ਆਇਆ ਗਾ। ਝੂਠ ਚਾਹੇ ਕਿੱਡਾ ਹੀ ਵੱਡਾ ਹੋਵੇ ਤੇ ਸੱਚ ਆਖਰ ਸੱਚ ਹੀ ਹੁੰਦਾ ਗਾ। ਇਹ ਸਭ ਆਪਾਂ ਜਾਣਦੇ ਹਾਂ। ਬਾਕੀ ਉਸ ਪਰਮਾਤਮਾ ਤੋਂ ਡਰਿਆ ਕਰੋ ਯਾਰ, ਉਸ ਵਾਹਿਗੁਰੂ ਦਾ ਨਾਂ ਲਿਆ ਕਰੋ। ਤੇ ਫਿਰ ਇੱਕ ਵਾਰੀ ਵੀ ਲਾਸਟ ਵਿੱਚ ਕਹਿਣਾ ਚਾਹੁੰਦਾ, ਤੇ ਬਾਈ ਦੇ ਦਿਨ ਰਹਿ ਗਏ ਵੋਟਾਂ ਦੇ ਥੋੜ੍ਹੇ, ਲੱਖੇ ਸਿਧਾਣੇ ਦੇ। ਤੇ ਆਪਣੀ ਇੱਕ ਇੱਕ ਵੋਟ ਚੋਣ ਨਿਸ਼ਾਨ ਘੜਾ, ਘੜੇ ਦੇ ਉੱਪਰ ਜਾਣੀ ਚਾਹੀਦੀ ਆ। ਚੋਣ ਨਿਸ਼ਾਨ ਬਾਈ ਦਾ ਘੜਾ ਗਾ, ਤੌੜਾ ਜਿਹਨੂੰ ਕਹਿ ਦਿੰਦੇ ਆਪਣੇ ਪੰਜਾਬੀ ਦੇ ਵਿੱਚ, ਹਿੰਦੀ 'ਚ ਘੜਾ ਕਹਿ ਦਿੰਦੇ ਆ। ਚੋਣ ਨਿਸ਼ਾਨ ਬਾਈ ਲੱਖੇ ਸਿਧਾਣੇ ਦਾ ਘੜਾ ਗਾ ਤੇ ਇੱਕ ਇੱਕ ਵੋਟ ਆਪਣੀ ਬਾਈ ਦੇ ਘੜੇ ਦੇ ਵਿੱਚ ਜਾਣੀ ਚਾਹੀਦੀ ਆ, ਤੌੜੇ ਦੇ ਆਪਣੇ ਦੇ ਵਿੱਚ ਜਾਣੀ ਚਾਹੀਦੀ ਆ। ਸਾਰੇ ਕਰਿਓ ਸਪੋਰਟ ਤੇ ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ ਤੇ ਬਾਈ ਤੱਕ ਮੇਰੀ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਆ। ਇੰਨੀ ਕੁ ਮੇਰੀ ਬੇਨਤੀ ਆ, ਪ੍ਰਵਾਨ ਕਰਿਓ। ਤੇ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।